ਜੇ ਤੁਹਾਨੂੰ ਲੱਗਦਾ ਹੈ ਕਿ ਇਹ ਲਕਵਾ ਹੈ ਜਾਂ ਹੋ ਸਕਦਾ ਹੈ, ਤੇ ਛੇਤੀ ਤੋਂ ਛੇਤੀ ਡਿਸੀਜਨ ਲਓ ਔਰ ਆਪਣੇ ਮਰੀਜ਼ ਨੂੰ ਸਟ੍ਰੋਕ ਸਪੈਸ਼ਲਿਸਟ ਨਿਊਰੋਸਰਜਨ ਕੋਲ ਲੈ ਕੇ ਜਾਓ, ਨਹੀਂ ਤੇ ਦਿਮਾਗ ਨੂੰ ਪੱਕਾ ਨੁਕਸਾਨ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਯਾਨਿਸ਼ ਭਨੋਟ ਹੈ। ਮੈਂ ਇੱਕ ਸਟ੍ਰੋਕ ਸਪੈਸ਼ਲਿਸਟ ਨਿਊਰੋਸਰਜਨ ਹਾਂ। ਜੇ ਤੁਹਾਡੇ ਵੀ ਕਿਸੇ ਸਕੇ ਸੰਬੰਧੀ ਨੂੰ ਪਾਸੇ ਦੀ ਕਮਜ਼ੋਰੀ, ਬੈਲੈਂਸ ਬਣਾਉਣ 'ਚ ਮੁਸ਼ਕਲ ਆਣਾ, ਪਾਸਾ ਕਮਜ਼ੋਰ ਹੋਣਾ, ਇੱਕ ਪਾਸਾ ਸੌ ਜਾਣਾ, ਬੈਲੈਂਸ ਨਾ ਬਣਨਾ, ਚੱਕਰ ਆਉਣਾ, ਇਹ ਲਕਵੇ ਦੇ ਲੱਛਣ ਹੋ ਸਕਦੇ ਹੈ। ਜੇ ਇਹਨਾਂ ਚੋਂ ਕੋਈ ਵੀ ਲੱਛਣ ਕਿਸੇ ਵੀ ਮਰੀਜ਼ ਨੂੰ ਤੁਹਾਨੂੰ ਦਿਸਦਾ ਹੈ, ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਟ੍ਰੋਕ ਸਪੈਸ਼ਲਿਸਟ ਕੋਲ ਲੈ ਕੇ ਜਾਓ ਤਾਂ ਕਿ ਉਸਦਾ ਇਲਾਜ ਜਲਦੀ ਤੋਂ ਜਲਦੀ ਹੋ ਸਕੇ, ਕਿਉਂਕਿ ਇਹਦਾ ਇਲਾਜ ਦੇ ਵਿੱਚ ਦੇਰੀ ਦੇ ਨਾਲ, ਹਰ ਮਿੰਟ ਦੀ ਦੇਰੀ ਦੇ ਨਾਲ ਵੀਹ ਲੱਖ ਜਾਂ ਦੋ ਮਿਲੀਅਨ ਸੈਲਸ, ਦਿਮਾਗ ਦੇ ਸੈਲਸ ਪੱਕੇ ਤੌਰ ਤੇ ਮਰ ਸਕਦੇ ਹਨ। ਤੁਹਾਡੇ ਡਿਸੀਜਨ ਦੇ ਵਿੱਚ ਦੇਰੀ ਮਰੀਜ਼ ਦਾ ਪੱਕਾ ਨੁਕਸਾਨ ਕਰ ਸਕਦੀ ਹੈ।